ਹਾਂਜੀ ਮੈਮ, ਜਿਹੜਾ ਇਹ ਉੱਪਲ ਫਾਰਮ ਵਾਲੀ ਲੜਕੀ ਦਾ ਸੂਮੋਟੋ ਲਿਆ ਹੈਗਾ, ਤੁਸੀਂ ਉਸ ਬਾਰੇ ਬਰੀਫ ਕਰ ਦਿਓ ਪਹਿਲਾਂ।
ਦੇਖੋ, ਜਿਹੜਾ ਮੇਰੇ ਧਿਆਨ 'ਚ ਜਦੋਂ ਇਹ ਗੱਲ ਆਈ ਸੀਗੀ ਕਿ ਇਹ ਇਨਸੀਡੈਂਟ ਹੋਇਆ ਆ, ਉਸ ਤੋਂ ਫਿਰ ਮੈਂ ਸੋ ਮੋਟੋ ਲਿਆ, ਜਿਹੜਾ ਕਿ ਸਵੇਰੇ ਅੱਠ ਕੁ ਵਜੇ ਦੇ ਨਾਲ ਅਸੀਂ ਉਹਨਾਂ ਨੂੰ ਸੋ ਮੋਟੋ ਭੇਜ ਦਿੱਤਾ ਸੀ। ਤੇ ਇਹ ਕੇਸ ਨੂੰ ਚੱਲਦੇ ਹੋਏ ਥੋੜ੍ਹੇ ਦਿਨ ਹੋ ਗਏ ਸੀ, ਪਰ ਇਸ ਚੀਜ਼ ਦਾ ਮੈਨੂੰ ਉਸ ਟਾਈਮ ਤੇ ਨੌਲੇਜ ਨਹੀਂ ਸੀ। ਜਦੋਂ ਵੀ ਮੈਨੂੰ ਪਤਾ ਚੱਲਿਆ, ਅਸੀਂ ਇਹ 'ਤੇ ਸੋ ਮੋਟੋ ਲਿਆ। ਅੱਠ ਵਜੇ ਨਾਲ ਮੈਂ ਸੋ ਮੋਟੋ ਲਿਆ, ਅਰਾਊਂਡ ਵਨ ਓ ਕਲੋਕ ਇਹਦੇ ਉੱਤੇ ਐਫ ਆਈ ਆਰ ਵੀ ਹੋ ਚੁੱਕੀ ਸੀ। ਉਸ ਤੋਂ ਬਾਅਦ ਮੈਂ ਲੜਕੀ ਨਾਲ ਗੱਲ ਕੀਤੀ ਹੈ, ਲੜਕੀ ਦੇ ਫਾਦਰ ਨਾਲ ਗੱਲ ਕੀਤੀ ਹੈ। ਲੜਕੀ ਬਹੁਤ ਡਿਪਰੈਸ ਸੀਗੀ ਕਿ ਮੇਰੇ ਨਾਲ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਮੈਮ। ਉਹਨੇ ਮੈਨੂੰ ਪੂਰਾ ਡਿਟੇਲ ਦੱਸਿਆ ਇਸ ਘਟਨਾ ਦਾ। ਔਰ ਉਸ ਤੋਂ ਬਾਅਦ ਫਿਰ ਮੈਂ ਐਸ ਪੀ ਐਸ ਪੀ ਸਾਹਿਬ ਨੂੰ ਇਹ ਵੀ ਲਿਖਿਆ, ਮੈਂ ਕਿਹਾ ਦੇਖੋ, ਇਹ ਗੱਲ ਇੱਦਾਂ ਆ ਕਿ ਜੋ ਮੈਨੂੰ ਲੜਕੀ ਤੋਂ ਪਤਾ ਲੱਗ ਰਿਹਾ ਕਿ ਉਹ ਲੜਕਾ ਬਾਹਰ ਦਾ ਆ, ਇਹ ਨਾ ਹੋਏ ਕਿ ਕਿਤੇ ਉਹ ਬਾਹਰ ਨਿਕਲ ਜਾਵੇ, ਕੰਟਰੀ ਛੱਡ ਕੇ ਚਲਾ ਜਾਵੇ, ਤੇ ਇਸ ਲਈ ਇਸ ਦੇ ਉੱਤੇ ਕੋਈ ਐਸੀ ਕਾਰਵਾਈ ਕਰੋ ਜਿਹੜੀ ਕਿ ਇਸ ਦੇ ਨਾਲ ਚੱਲਣੀ ਚਾਹੀਦੀ ਹੈ ਕਿ ਵੀ ਇਹ ਬੰਦਾ ਬਾਹਰ ਕੰਟਰੀ ਤੋਂ ਨਹੀਂ ਨਿਕਲ ਸਕਦਾ। ਮੇਰੇ ਲਿਖਣ ਤੋਂ ਬਾਅਦ ਉਹਨਾਂ ਨੇ ਇਹਦੇ ਉੱਤੇ ਲੁੱਕ ਆਊਟ ਨੋਟਿਸ ਵੀ ਕੱਢਿਆ ਆ। ਸੋ ਆਲ ਇਹ ਤੇ ਕੰਪਲੀਟ ਹੋਇਆ, ਤੇ ਐਫ ਆਈ ਆਰ ਜਿਹੜੀ ਹੋਈ ਹੈ, ਦਰਜ ਹੋਈ ਹੈ, ਉਹਦੀਆਂ ਜਿਹੜੀਆਂ ਧਾਰਾ ਲੱਗੀਆਂ ਨੇ, ਉਹ ਲੱਗੀ ਹੈਗੀ ਹੈ ਜੀ ਚੁਰਾਸੀ ਜਿਹੜੀ ਕਿ ਰੇਪ ਦੀ ਹੈ, ਫਿਰ ਲੱਗਿਆ ਤਿੰਨ ਸੌ ਇਕਵੰਜਾ ਜਿਹੜੀ ਥ੍ਰੈਟ ਦੀ ਹੈ, ਫਿਰ ਹੈਗਾ ਇਕਸਠ ਜਿਹੜੀ ਕ੍ਰਿਮੀਨਲ ਕਨਸਪੀਰੇਸੀ ਦੀ ਹੈ, ਫਿਰ ਹੈ ਸੜਸਠ ਜਿਹੜੀ ਕਿ I T ਦੀ ਲੱਗੀ ਹੈ। ਇਹ ਹੈਗਾ ਹੈ ਕੰਸੈਂਸ਼ੂਅਲ ਸੈਕਸ ਜਿਹੜਾ ਆ, ਨਾਨ ਕੰਸੈਂਸ਼ੂਅਲ ਸੈਕਸ, ਇਹਦਾ ਐਕਟ ਜਿਹੜਾ ਲੱਗਿਆ ਆ। ਫਿਰ ਸੜਸਠ ਦਾ ਲੱਗਿਆ ਕਿ publishing such act without the permission। ਤਾਂ ਇਹ ਸਾਰੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ। ਮੇਰੀ ਐਸਐਸਪੀ ਸਾਹਿਬ ਨਾਲ ਹੁਣ ਵੀ ਗੱਲ ਹੋਈ ਹੈ ਅੱਧਾ ਘੰਟਾ ਪਹਿਲਾਂ ਕਿ ਆਪਣੀ ਇਸ ਤੋਂ ਐਫ ਆਈ ਆਰ ਤੋਂ ਬਾਅਦ ਕੀ ਇਹਦਾ ਅੱਗੇ ਐਕਟੀਵਿਟੀ ਕੀ ਕੀਤੀ ਹੈ। ਉਹ ਕਹਿੰਦੇ ਜੀ ਸਾਡੀਆਂ ਰੇਡਸ ਪੈ ਰਹੀਆਂ ਨੇ, the boy is not available. Lookout notice ਜਿਹੜਾ ਹੈਗਾ ਉਹ ਲੜਕੇ ਦਾ ਵੀ ਨਿਕਲਿਆ ਹੋਇਆ ਤੇ ਉਹਦਾ ਜਿਹੜਾ ਫਰੈਂਡ ਹੈ ਉਹਦਾ ਵੀ ਲੁੱਕਆਊਟ ਨੋਟਿਸ ਨਿਕਲਿਆ ਹੋਇਆ ਇਸ ਟਾਈਮ ਦੇ ਉੱਤੇ।
ਜਿਹੜੇ ਲੜਕੀ ਵੱਲੋਂ ਖੁਦ ਐਲੀਗੇਸ਼ਨ ਲਗਾਏ ਜਾ ਰਹੇ ਸੀ ਕਿ ਪੁਲਿਸ ਜਿਹੜਾ ਅ, ਉਹਨੂੰ ਸਪੋਰਟ ਨਹੀਂ ਕਰ ਰਹੀ ਹੈਗੀ, ਉਹਦੇ ਫੋਨ ਹੀ ਚੈੱਕ ਕੀਤੇ ਗਏ ਨੇ, ਈਵਨ then ਕਿ ਮੁੰਡੇ ਨੂੰ ਬੁਲਾ ਕੇ ਕਰਨਾ ਚਾਹੀਦਾ।
ਦੇਖੋ, ਇਹ ਹੈ ਕਿ ਜਿਹੜਾ
ਸੋ ਇਹ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਨੋਟਿਸ 'ਚ ਨੇ ਜੀ।
ਜਿਹੜਾ ਹੈਗਾ ਕਿ ਫੋਨ ਚੈੱਕ ਕਰਨਾ, ਇਹ ਦੋਵਾਂ ਪਾਰਟੀਆਂ ਦੇ ਕੀਤੇ ਜਾਂਦੇ ਨੇ। ਇਹ ਨਹੀਂ ਹੈ ਕਿ ਲੜਕੀ ਝੂਠ ਬੋਲ ਰਹੀ ਹੈ ਜਾਂ ਲੜਕਾ ਝੂਠ ਬੋਲ ਰਿਹਾ। ਇਹ ਪੁਲਿਸ ਦੀ ਇੱਕ ਕਾਰਵਾਈ ਹੁੰਦੀ ਹੈ ਜਿਹਦੇ ਅੰਦਰ ਕਿ ਦੋਵਾਂ ਧਿਰਾਂ ਦੀਆਂ ਜਿਹੜੀਆਂ ਨੇ ਫੋਨ ਚੈੱਕ ਕੀਤੇ ਜਾਣਗੇ। ਔਰ ਲੜਕੀ ਹੈ, definitely she is very depressed, ਔਰ ਉਸ ਚੀਜ਼ ਨੂੰ ਜਿਹੜੀ ਹੈ ਉਸਦੀ ਕਾਰਵਾਈ ਅਸੀਂ ਪੂਰੀ ਕਰਾਵਾਂਗੇ। ਜਿੰਨੀਆਂ ਵੀ ਧਾਰਾ ਅਗਰ ਇਹਦੇ 'ਚ ਐਡ ਹੋਣੀਆਂ ਹੋਣਗੀਆਂ ਇਸ ਐਫ ਆਈ ਆਰ ਦੇ ਅੰਦਰ, ਉਹ ਐਡ ਵੀ ਕਰਵਾਈਆਂ ਜਾਣਗੀਆਂ।
ਜਿਹੜਾ ਰਿਊਮਰ ਵੀ ਕਈ ਆ ਰਹੇ ਨੇ ਜੀ ਕਿ ਲੜਕੀ ਨੇ ਸੁਸਾਈਡ ਕਰ ਲਈ, ਉਹਦੇ ਫਾਦਰ ਨੇ ਥ੍ਰੈਟ ਕਰ ਲਿਆ ਸੁਸਾਈਡ ਨਹੀਂ, ਰਿਊਮਰ ਜਿਹੜੇ ਆ ਫੈਲਾਏ ਜਾ ਰਹੇ, ਉਹਨਾਂ ਦੇ ਖਿਲਾਫ ਵੀ ਕੁਝ ਐਕਸ਼ਨ ਲਿਆ ਜਾਊਗਾ ਜੀ?
ਨਹੀਂ ਨਹੀਂ, ਐਸਾ ਕੁਝ ਵੀ ਨਹੀਂ ਹੈ। ਦੇਖੋ, ਰਿਊਮਰ ਤੇ ਪੂਰਾ ਸੋਸ਼ਲ ਮੀਡੀਆ ਹੀ ਭਰਿਆ ਹੋਇਆ ਰਿਊਮਰਸ ਦੇ ਨਾਲ, ਤੁਸੀਂ ਕਿਸ ਕਿਸ ਦੇ ਉੱਤੇ ਲਓਗੇ ਐਕਟ? ਮਗਰ ਇਹ ਹੈ ਕਿ ਆਪਣੇ ਆਪ ਨੂੰ ਪਤਾ ਹੋਣਾ ਚਾਹੀਦਾ ਕਿ ਜਿਸ ਚੀਜ਼ ਦਾ ਅਸੀਂ ਸ਼ੋਰ ਨਹੀਂ ਆ, ਉਸ ਚੀਜ਼ ਨੂੰ ਅਸੀਂ ਹਲੇ ਕਨਫਰਮ ਨਹੀਂ ਕੀਤਾ, ਤੇ ਕਿਉਂ ਕਰਨੀ ਹੈ ਇਹੋ ਜਿਹੀਆਂ ਅਫਵਾਹਾਂ? ਬਿਲਕੁਲ।
ਮੈਮ, ਤੁਸੀਂ ਇੱਕ ਗੱਲ ਕਹੀ ਹੈ ਕਿ ਰੇਡਸ ਕਰੀਏ, ਲੁੱਕ ਆਊਟ ਨੋਟਿਸ ਜਾਰੀ ਹੋਇਆ ਹੈ, ਲੇਕਿਨ ਉਹ ਉਸ ਦਾ ਪਿਤਾ ਤੇ ਲੜਕਾ ਆਪ ਇੰਟਰਵਿਊਜ਼ ਦੇ ਰਿਹਾ ਵੱਖ-ਵੱਖ ਚੈਨਲਸ ਦੇ ਵਿਚਕਾਰ, ਉਹ ਆਪਣੀ ਦਲੀਲਾਂ ਪੇਸ਼ ਕਰ ਰਹੇ ਨੇ।
ਉਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਹਰ ਕੋਈ ਕਰੇਗਾ ਆਪਣੇ ਡਿਫੈਂਸ ਦੇ ਵਿੱਚ, ਹਰ ਕੋਈ ਕਰੇਗਾ। ਉਹ ਫਾਦਰ ਤੇ ਉਹ ਲੜਕਾ ਕਹਿੰਦੇ ਨੇ ਕਿ ਵੀ ਅਸੀਂ ਸ਼ਾਇਦ ਇਹ ਜੋ ਵੀ ਸਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ, ਇਹ ਸਭ ਝੂਠੇ ਨੇ।
ਬਿਲਕੁਲ।
ਇਹ ਮੈਂ ਕੁਐਸਚਨ ਕੁਐਸਚਨ ਇਹ ਸੀਗਾ ਜੀ ਕਿ ਚੈਨਲ ਵਾਲਿਆਂ ਨੇ ਉਹਨਾਂ ਨੂੰ ਲੱਭ ਲਿਆ, ਪੁਲਿਸ ਨਹੀਂ ਲੱਭ ਪਾ ਰਹੀ, ਇਹ ਕੁਐਸਚਨ ਸੀ।
ਲੇਕਿਨ ਨੋ ਨੋ ਨੋ, ਪੁਲਿਸ ਡੈਫੀਨਿਟਲੀ, ਦੇਖੋ, ਚੈਨਲ ਵਾਲਿਆਂ ਨੇ ਕਿਤੋਂ ਲੱਭ ਕੇ, ਕਦੋਂ ਲੱਭਿਆ, ਕਦੋਂ ਉਹਨਾਂ ਦੀ ਕੀਤੀ ਇੰਟਰਵਿਊ, ਉਹ ਮੈਨੂੰ ਨਹੀਂ ਪਤਾ। ਹੋ ਸਕਦਾ ਤਿੰਨ ਦਿਨ ਪਹਿਲਾਂ ਕੀਤੀ ਹੋਵੇ, ਚਾਰ ਦਿਨ ਪਹਿਲਾਂ ਕੀਤੀ ਹੋਵੇ, ਲੇਕਿਨ ਪੁਲਿਸ ਇਸ ਟਾਈਮ ਦੇ ਉੱਤੇ ਰੇਡਸ ਕਰ ਰਹੀ ਹੈ ਔਰ definitely they have assured me ਕਿ ਅਸੀਂ ਬਹੁਤ ਜਲਦੀ ਇਹਨਾਂ ਨੂੰ ਫੜ ਲਿੱਤੇ ਜਾਣਗੇ।
ਲੜਕੇ ਦੇ ਲੜਕੇ ਦੇ ਫਾਦਰ ਨਾਲ ਤੁਸੀਂ ਗੱਲਬਾਤ ਕੀਤੀ ਹੈ?
ਨਹੀਂ, ਲੜਕੇ ਦੇ ਫਾਦਰ ਨਾਲ ਨਾ ਤਾਂ ਮੇਰਾ ਕੋਈ ਕੰਟੈਕਟ ਹੋਇਆ ਔਰ ਨਾ ਮੈਂ ਲੜਕੀ ਨਾਲ ਕੀਤੀ ਹੈ ਗੱਲ। ਮੈਂ ਮੈਨੂੰ ਇਹ ਨੌਲੇਜ ਆਈ ਸੀ ਵਿਕਰਮ ਤੋਂ, ਉਹਨੇ ਮੈਨੂੰ ਦੱਸਿਆ ਸੀ ਵੀ ਇਹ ਹੋਇਆ ਹੈ, ਜੋ ਇਨਸੀਡੈਂਟ ਹੋਇਆ, ਤੇ ਮੈਂ ਲੜਕੀ ਤੇ ਉਹਦੇ ਫਾਦਰ ਦੇ ਨਾਲ ਇਮੀਡੀਏਟਲੀ ਕੰਟੈਕਟ ਕੀਤਾ ਸੀ।
ਇਨਸਾਨੀ ਰਿਸ਼ਤਿਆਂ ਦੀ ਗੱਲ ਕਰੀਏ, ਉਹ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਇਸ ਚੀਜ਼ ਨੂੰ ਲੈ ਕੇ ਕਿੰਨਾ?
ਕਿਸ ਚੀਜ਼ ਕਿਸ ਹੱਦ ਤੱਕ ਗਿਰ ਗਿਰ ਚੁੱਕੇ ਨੇ ਸਾਡੇ ਰਿਸ਼ਤੇ ਜਿਹੜੇ ਹੈਗੇ ਨੇ। ਅਗਰ ਜਿਸ ਨੂੰ ਅਸੀਂ ਇਹ ਚਾਹੁੰਦੇ ਕਿ ਸਾਡਾ ਲਾਈਫ ਪਾਰਟਨਰ ਬਣੇਗਾ, ਪੂਰੀ ਲਾਈਫ ਅਸੀਂ ਉਸ ਦੇ ਨਾਲ ਗੁਜ਼ਾਰਨੀ ਹੈ, ਉਸੇ ਨੂੰ ਧੋਖਾ ਦਿੱਤਾ ਜਾਂਦਾ। ਇਹਦਾ ਮਤਲਬ ਜਿਹੜੀ ਤੁਹਾਡੀ ਇੱਕ ਜੋ ਤੁਹਾਡਾ ਆਪਸ ਵਿੱਚ ਸੰਬੰਧ ਬਣਨਾ ਸੀ ਮੈਰਿਜ ਦਾ, ਉਹ ਵੀ ਝੂਠ ਦੇ ਉੱਤੇ ਟਿਕਿਆ ਹੋਇਆ। ਜੋ ਕਿ ਲੜਕੀ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਮੈਨੂੰ ਡਰਿੰਕ 'ਚ ਕੁਝ ਪਿਲਾਇਆ ਗਿਆ ਹੈ, ਔਰ ਹੋ ਸਕਦਾ ਕਿ ਜਿਹੜਾ ਲੜਕੇ ਦਾ ਫਰੈਂਡ ਹੈ, ਹਾਂ, ਜੋ ਲੜਕੇ ਦਾ ਫਰੈਂਡ ਹੈ, ਹੋ ਸਕਦਾ ਉਹ ਵੀ ਕਿਸੇ ਚੀਜ਼ 'ਚ ਇੰਡਲਜ ਹੋਇਆ ਹੋਵੇ ਇਸ ਐਕਟ ਦੇ ਅੰਦਰ, ਉਹ ਸਭ ਪਤਾ ਲੱਗ ਜਾਏਗਾ।
ਸਕਰੀਨਸ਼ਾਟ ਵੀ ਹੈ, ਸਕਰੀਨਸ਼ਾਟ ਵੀ ਹੈ ਇਸਦਾ।
ਔਰ ਲੁੱਕ ਆਊਟ ਨੋਟਿਸ ਜਿਹੜੇ ਨੇ, ਇਹ ਇਸੇ ਕਰਕੇ ਜਾਰੀ ਕੀਤੇ ਗਏ ਨੇ ਕਿ ਦੋਵੇਂ ਲੜਕੇ ਕੰਟਰੀ ਛੱਡ ਕੇ ਬਾਹਰ ਨਾ ਚਲੇ ਜਾਣ।
ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਨਹੀਂ, ਕਾਰਵਾਈ ਦੀ ਮੰਗ ਤਾਂ ਸਾਡੀ ਬੜੀ ਕਲੀਅਰ ਹੈ ਨਾ ਕਿ ਅਗਰ ਇਹ ਸਾਰਾ ਕੁਝ ਪ੍ਰੂਵ ਹੁੰਦਾ ਆ ਤੇ ਲੜਕਾ ਜਿਹੜਾ ਉਸ ਨੂੰ ਜਿੰਨੇ ਵੀ ਐਕਟ ਲੱਗੇ ਨੇ ਉਹ ਧਾਰਾ ਦੇ ਅੰਦਰ, ਉਹ ਤੇ ਪੂਰੀ ਕਾਰਵਾਈ ਹੋਵੇ। ਉਹ ਤੇ ਰੇਪ ਵੀ ਲੱਗਦਾ ਆ, ਉਸ ਤੇ ਫੋਰਸੇਬਲ ਸੈਕਸ ਦਾ ਵੀ ਬਣਦਾ ਆ, ਉਸ ਦੇ ਉੱਤੇ I T ਦੇ ਵੀ ਸਾਰੇ ਧਾਰਾ ਲੱਗਦੀਆਂ ਨੇ, ਉਸ ਦੇ ਉੱਤੇ ਬਾਕੀ ਹੋਰ ਕੋਈ ਵੀ ਧਾਰਾ ਆ।
ਕਿਉਂਕਿ ਜੋ ਲੜਕੇ ਦਾ ਪਰਿਵਾਰ ਹੈ, ਕੁੜੀ ਇੰਸਟਾਗ੍ਰਾਮ, ਸੋਸ਼ਲ ਮੀਡੀਆ ਤੇ ਵਾਇਰਲ ਸੀ। ਦੂਜੀ ਗੱਲ, ਉਸਦੀ ਜੋ ਬੈਸਟ ਫਰੈਂਡ ਹੈ, ਉਹ ਵੀ ਮੁੰਡੇ ਨਾਲ ਮਿਲੀ ਹੋਈ ਸੀ। ਉਸ ਨੂੰ ਕਿਵੇਂ ਵੇਖਦੇ ਹੋ?
ਦੇਖ ਦੇਖੋ, ਲੜਕੀ ਲੜਕੇ ਦਾ ਜਿਹੜਾ ਪਰਿਵਾਰ ਹੈ, ਰਸੂਖਦਾਰ ਹੈ, ਉਹਦੇ ਨਾਲ ਸਾਨੂੰ ਕੁਝ ਮਤਲਬ ਨਹੀਂ ਹੈ। ਮੇਰਾ ਮਤਲਬ ਮੇਰੀ ਜਦੋਂ ਮੈਂ ਕਮਿਸ਼ਨ 'ਚ ਬੈਠਦੀ ਹਾਂ ਇਸ ਚੇਅਰ 'ਤੇ ਰਿਸਪੌਂਸਿਬਿਲਿਟੀ ਦੇ ਨਾਲ, ਮੇਰਾ ਸਿਰਫ ਇੰਨੀ ਰਿਸਪੌਂਸਿਬਿਲਿਟੀ ਹੈ ਇੱਕ ਲੜਕੀ ਦੇ ਨਾਲ ਖੜਾ ਹੋਣਾ, ਇੱਕ ਲੜਕੀ ਦੇ ਹੱਕਾਂ 'ਚ ਖੜਾ ਹੋਣਾ, ਨਾ ਕਿ ਇਹ ਦੇਖਣਾ ਕਿ ਅਮੀਰ ਕੌਣ ਹੈ ਤੇ ਗਰੀਬ ਕੌਣ ਹੈ।
ਮੈਮ, ਇੱਕ ਲੜਕੀ ਦੇ ਵੱਲੋਂ ਇੱਕ ਹੋਰ ਵੀ ਸੋਸ਼ਲ ਮੀਡੀਆ ਤੇ ਅ, ਪਾਇਆ ਗਿਆ ਸੀ ਕਿ ਮੈਂ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਗੱਲ ਜ਼ਰੂਰ ਦੱਸੀ ਹੈ ਕਿ ਉਹਨੇ ਪੁਲਿਸ ਦੀ ਗੱਲ ਕੀਤੀ, ਮੈਂ ਪੁਲਿਸ ਕੋਲ ਗਈ, ਮੈਨੂੰ ਇਨਸਾਫ ਨਹੀਂ ਮਿਲਿਆ। ਉਹਨੇ ਕਿਹਾ ਕਿ ਅੰਮ੍ਰਿਤਪਾਲ ਮੈਨੂੰ ਇਨਸਾਫ ਦਿਵਾਊਗਾ। ਇਸ ਨੂੰ ਕਿਸ ਤਰ੍ਹਾਂ ਦੇਖਦੇ?
ਨਹੀਂ, ਦੇਖੋ, ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ ਹਾਂ ਬਿਲਕੁਲ ਵੀ, ਕਿਉਂਕਿ ਜੋ ਕਾਨੂੰਨੀ ਕਾਰਵਾਈ ਹੈ ਕਾਨੂੰਨ ਨੂੰ ਕਰਨੀ ਚਾਹੀਦੀ ਹੈ, ਨਾ ਕਿ ਤੁਸੀਂ ਕਿਸੇ ਹੋਰ ਨੂੰ ਕਹੋਗੇ ਇਹ ਸ਼ਾਇਦ ਮੇਰਾ ਕੋਈ ਹੱਕ ਨਾ ਕਰੇਗਾ। ਹੋ ਸਕਦਾ ਹੈ ਲੜਕੀ ਨੂੰ ਥੋੜ੍ਹੀ ਦੇਰ ਲਈ ਲੱਗਿਆ ਹੋਵੇ ਕਿ ਪੁਲਿਸ ਨੇ ਮੇਰੀ ਜਿਹੜੀ ਕਾਰਵਾਈ 'ਚ ਲੇਟ ਹੋ ਰਹੀ ਹੈ ਜਾਂ ਕੁਛ ਹੋ ਰਿਹਾ, ਮਗਰ ਮੈਂ ਇਸ ਚੀਜ਼ ਦੇ ਹੱਕ 'ਚ ਕੁਛ ਵੀ ਨਹੀਂ ਹਾਂ ਕਿ ਕਿਸੇ ਹੋਰ ਬੰਦੇ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਕੇ ਕਿਸੇ ਤਰੀਕੇ ਦੇ ਨਾਲ ਇਸ ਚੀਜ਼ ਦੇ ਅੰਦਰ ਕੋਈ ਵੀ ਇੰਟਰਫੇਅਰ ਕੀਤਾ ਜਾਵੇ।
ਫੈਮਿਲੀਜ਼ ਨੂੰ ਕਿੰਨਾ ਕੁ ਇਸ ਦੇ ਲਈ ਇਹ ਤੁਸੀਂ ਦੋਸ਼ੀ ਮੰਨਦੇ ਹੋ ਜੀ?
ਜ਼ਿੰਮੇਵਾਰ ਨੂੰ।
ਦੋਵੇਂ ਲੜਕੇ ਲੜਕੀ ਦੋਵਾਂ ਦੀ ਗੱਲ ਕਰ ਰਹੇ ਹਾਂ ਜੀ।
ਦੇਖੋ, ਫੈਮਲੀਜ਼ ਦਾ ਇਸ ਦੇ ਅੰਦਰ ਕੋਈ ਕਸੂਰ ਹੈ ਨਹੀਂ ਮੈਨੂੰ ਲੱਗਦਾ, ਕਿਉਂਕਿ ਇਹ ਗੱਲ ਹੈਗੀ ਆ ਕਿ ਲੜਕਾ definitely is younger than the girl, ਮਗਰ ਦੋਵਾਂ ਫੈਮਲੀਜ਼ ਨੇ ਮਿਲ ਕੇ ਇਹ ਸਲਾਹ ਕਰਕੇ ਇਹ ਕੀਤਾ ਸੀਗਾ ਕਿ ਇਹਨਾਂ ਦੀ ਮੈਰਿਜ ਹੋਏਗੀ ਔਰ ਇਹ ਮੈਰਿਜ ਦੇ ਅੰਦਰ ਇੱਕ ਸਾਲ ਜਾਂ ਦੋ ਸਾਲ ਦੇ ਬਾਅਦ ਇਹਨਾਂ ਦੀ ਮੈਰਿਜ ਹੋ ਜਾਏਗੀ। ਸੋ ਮੈਨੂੰ ਲੱਗਦਾ ਫੈਮਲੀਜ਼ ਤਾਂ ਠੀਕ ਸੀਗੀਆਂ, ਉਹਨਾਂ ਨੇ ਤਾਂ ਨੋਬਲ ਕੰਮ ਹੀ ਕੀਤਾ ਸੀਗਾ ਕਿ ਚਲੋ ਅਸੀਂ ਇਹਨਾਂ ਦਾ ਵਿਆਹ ਕਰਨਾ ਹੈ। ਮਗਰ ਹੁਣ ਜੋ ਮੈਂ ਸੁਣ ਰਹੀ ਹਾਂ, ਵੀਡੀਓ ਦੇਖ ਰਹੀ ਹਾਂ ਕਿ ਲੜਕੇ ਦੇ ਫਾਦਰ ਜਿਹੜੇ ਨੇ ਉਹ ਸੋਚਦੇ ਨੇ ਕਿ ਸ਼ਾਇਦ ਸਾਨੂੰ ਕੁਝ ਹੋਰ ਮਟੀਰੀਅਲ ਮਿਲਿਆ ਸੀ ਤਾਂ ਅਸੀਂ ਉਹਨੂੰ ਮਨਾ ਕਰ ਦਿੱਤਾ ਸੀਗਾ। ਇਹ ਹੁਣ ਪੁਲਿਸ ਦੀ ਕਾਰਵਾਈ ਦੇ ਅੰਦਰ ਬਾਕੀ ਸਾਰੀ ਚੀਜ਼ਾਂ ਅੱਗੇ ਆਉਣਗੀਆਂ।
ਜਿਹੜੀ ਮਾਡਰਨ ਸਟਾਈਲ ਲਾਈਫ ਸਟਾਈਲ ਹੈਗਾ ਸਾਡਾ, ਉਹਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਹੋ ਕਿ ਸਾਡਾ ਜਿਹੜਾ ਪੁਰਾਣਾ ਸੱਭਿਆਚਾਰ ਸੀ ਉਹ ਬਹੁਤ ਵਧੀਆ ਸੀ, ਵਿਆਹ ਤੋਂ ਪਹਿਲਾਂ ਲੜਕੇ ਲੜਕੀਆਂ ਨਹੀਂ ਮਿਲਦੇ ਸੀ, ਹੁਣ ਮਿਲ ਰਹੇ ਨੇ, ਸੋ ਉਹ ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਜੀ ਉਹ ਚੀਜ਼ਾਂ ਦਾ ਕੀ ਹੈ?
ਦੇਖੋ, ਅੱਜ ਕੱਲ੍ਹ ਮਾਡਰਨ ਜ਼ਮਾਨਾ ਹੈ, ਡੈਫੀਨੇਟਲੀ ਲੜਕਾ ਲੜਕੀ ਜ਼ਰੂਰ ਮਿਲਦੇ ਨੇ, ਲੇਕਿਨ ਇਹ ਮੈਂ ਜ਼ਰੂਰ ਕਹੂੰਗੀ ਇਹ ਆਪਣੇ ਅੰਦਰ ਮੋਰਲਸ ਵੀ ਹੋਣੇ ਚਾਹੀਦੇ ਨੇ ਕਿ ਅਸੀਂ ਇੱਕ ਲਾਈਨ ਜਾਂ ਇੱਕ ਹੱਦ ਨੂੰ ਕ੍ਰੋਸ ਨਹੀਂ ਕਰਨਾ ਚਾਹੀਦਾ।
ਕੁੜੀਆਂ ਦੇ ਲਈ ਕੋਈ ਮੈਸੇਜ ਹੈ ਜੀ, ਕੋਈ ਕਨਵੇ ਕਰੋਗੇ ਕਿ ਇੱਦਾਂ ਦਾ ਜੇਕਰ ਇੰਸੀਡੈਂਟ ਹੋਇਆ?
ਲੜਕੀਆਂ ਲਈ ਮੇਰਾ ਮੈਸੇਜ ਹੈ, ਵੈਰੀ ਸਟਰੋਂਗ ਮੈਸੇਜ, ਕਿ ਜਦੋਂ ਤੁਸੀਂ ਇੱਕ ਕਿਸੇ ਵੀ, ਚਾਹੇ ਤੁਸੀਂ ਵਿਆਹ ਹੋਣ ਵਾਲਾ ਤੁਹਾਡਾ, ਮੰਗਣੀ ਹੋ ਗਈ ਹੈ ਤੁਹਾਡੀ, ਫਿਰ ਵੀ ਬਲਾਈਂਡਲੀ ਕਿਸੇ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਇੱਕ ਰਿਲੇਸ਼ਨ ਦੇ ਵਿੱਚ ਪੈ ਜਾਓ, ਉਹ ਬਿਲਕੁਲ ਨਹੀਂ ਹੋਣਾ ਚਾਹੀਦਾ। ਆਪਣੇ ਆਪ ਤੇ ਆਪਣੇ ਕੈਰੈਕਟਰ ਨੂੰ ਇੰਨਾ ਸਟਰੋਂਗ ਕਰੋ ਕਿ you will not indulge in any of this. ਤੁਹਾਡੇ ਸਾਹਮਣੇ ਹਰ ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਛੋਟੀਆਂ ਕਲਿੱਪਸ ਵੀ ਆਉਂਦੀਆਂ ਨੇ ਔਰ ਬੜਾ ਸਾਨੂੰ ਸਿੱਖਣ ਨੂੰ ਵੀ ਮਿਲਦਾ ਆ ਕਿ ਕਦੀ ਵੀ ਕੁਛ ਵੀ ਕੋਈ ਧੋਖਾ ਦੇ ਜਾਏ ਜਾਂ ਕੁਛ ਐਸਾ ਇੰਸੀਡੈਂਟ ਹੋ ਜਾਏ ਜਿਸ ਦਾ ਸਾਨੂੰ ਬਾਅਦ 'ਚੋਂ ਪਛਤਾਉਣਾ ਹੁੰਦਾ। ਇਸ ਦੇ ਲਈ ਆਪਣੇ ਕੈਰੈਕਟਰ ਨੂੰ ਜਿਹੜਾ ਉਹ ਹਮੇਸ਼ਾ ਬਹੁਤ ਸਟਰੋਂਗ ਰੱਖੋ।
ਠੀਕ ਹੈ, thank you.
Okay.
Ma'am ਇੱਕ।